ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਐਂਟਰਟੇਨਮੈਂਟ ਦੇ ਪਿਆਰੇ ਪਿਆਰੇ ਦਰਸ਼ਕੋ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ ਲੈ ਕੇ ਫੇਰ ਤੋਂ ਹਾਜ਼ਰ ਹਾਂ ਅੱਜ ਦਾ ਦਿਲਚਸਪ ਐਂਟਰਟੇਨਮੈਂਟ ਸੈਗਮੈਂਟ। ਤਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਐਂਟਰਟੇਨਮੈਂਟ ਸੁਰਖੀਆਂ ਤੇ। ਤਾਂ ਅੱਜ ਗੱਲ ਕਰਾਂਗੇ ਮਸ਼ਹੂਰ ਯੂਟਿਊਬਰ ਅਰਮਾਨ ਮਲਿਕ ਨੂੰ ਮਿਲੀਆਂ ਧਮਕੀਆਂ, ਫਿਰ ਗੱਲ ਕਰਾਂਗੇ ਮੂਸੇਵਾਲਾ ਦੀ ਮਾਤਾ ਚਰਨ ਕੌਰ ਦਾ ਅੱਜ ਹੈ ਜਨਮਦਿਨ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਮੁੜ ਬਤੌਰ ਐਕਟਰ ਵਾਪਸੀ ਕਰਨ ਲਈ ਤਿਆਰ ਹੈ ਮਸ਼ਹੂਰ ਪੰਜਾਬੀ ਗਾਇਕ। ਯੂਟਿਊਬਰ ਅਤੇ ਬਿਗ ਬੌਸ OTT 3 ਦੇ ਕੰਟੈਸਟੈਂਟ ਅਰਮਾਨ ਮਲਿਕ ਨੂੰ ਲੈ ਕੇ ਇਸ ਵਕਤ ਦੀ ਜਿਹੜੀ ਵੱਡੀ ਖਬਰ ਹੈ ਉਹ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਯੂਟਿਊਬਰ ਅਤੇ ਉਸਦੀ ਪਤਨੀ ਕ੍ਰਿਤਿਕਾ ਮਲਿਕ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਤੇ ਇਸ ਬਾਰੇ ਪੰਜਾਬ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ। ਇਸ ਤੋਂ ਇਲਾਵਾ ਹਥਿਆਰਾਂ ਦੇ ਲਾਇਸੈਂਸ ਦੀ ਵੀ ਮੰਗ ਕੀਤੀ ਗਈ ਹੈ। ਅਰਮਾਨ ਮਲਿਕ ਨੇ ਕਿਹਾ ਕਿ ਉਹ ਲੰਮੇ ਸਮੇਂ ਤੋਂ ਧਮਕੀਆਂ ਤੋਂ ਪਰੇਸ਼ਾਨ ਹੈ ਅਤੇ ਇਸ ਬਾਰੇ ਕਈ ਵਾਰ ਉਹ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਚੁੱਕਾ ਹੈ। ਸੋਸ਼ਲ ਮੀਡੀਆ ਤੇ ਸ਼ੇਅਰ ਕੀਤੇ ਗਏ ਵੀਡੀਓ ਦੇ ਵਿੱਚ ਅਰਮਾਨ ਮਲਿਕ ਅਤੇ ਉਸਦੀ ਦੂਜੀ ਪਤਨੀ ਕ੍ਰਿਤਿਕਾ ਮਲਿਕ ਦਿਖਾਈ ਦੇ ਰਹੇ ਨੇ। ਦੋਵਾਂ ਨੇ ਪੰਜਾਬ ਪ੍ਰਸ਼ਾਸਨ ਅਤੇ ਪੁਲਿਸ ਤੋਂ ਬੰਦੂਕ ਦੇ ਲਾਇਸੈਂਸ ਵੀ ਰੱਦ ਕਰਨ ਦੀ ਮੰਗ ਕੀਤੀ ਹੈ। ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਦਾ ਪਰਿਵਾਰ ਜੋ ਹੈ ਉਹ ਖਤਰੇ ਦੇ ਵਿੱਚ ਹੈ। ਵੀਡੀਓ ਦੇ ਵਿੱਚ ਅਰਮਾਨ ਮਲਿਕ ਕਹਿੰਦੇ ਨੇ ਕਿ ਮੈਂ ਪਿਛਲੇ 5 ਸਾਲਾਂ ਤੋਂ ਪੰਜਾਬ ਦੇ ਜ਼ੀਰਕਪੁਰ ਦੇ ਵਿੱਚ ਰਹਿ ਰਿਹਾ। ਮੈਨੂੰ ਇਹਨਾਂ ਸਾਲਾਂ ਦੌਰਾਨ ਕਈ ਵਾਰ ਧਮਕੀਆਂ ਮਿਲੀਆਂ ਨੇ। ਮੈਂ ਇਸ ਸੰਬੰਧੀ ਸ਼ਿਕਾਇਤ ਵੀ ਦਰਜ ਕਰਵਾਈ ਹੈ। ਹੁਣੇ-ਹੁਣੇ ਇੱਕ ਕਾਰ ਮੇਰੀ ਕਾਰ ਦਾ ਪਿੱਛਾ ਕਰ ਰਹੀ ਸੀ, ਜਿਸ ਬਾਰੇ ਮੈਂ ਸ਼ਿਕਾਇਤ ਵੀ ਕੀਤੀ ਸੀ। ਇਸ ਵੀਡੀਓ ਦੇ ਵਿੱਚ ਅਰਮਾਨ ਮਲਿਕ ਨੇ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਆਪਣੀ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਦੇ ਲਈ ਹਥਿਆਰ ਲਾਇਸੈਂਸ ਦਿੱਤਾ ਜਾਵੇ। ਤਾਂ ਅੱਜ ਦਾ ਦਿਨ ਬਹੁਤ ਹੀ ਖਾਸ ਹੈ। ਅੱਜ ਹੈ ਉਹ ਮਾਂ ਦਾ ਜਨਮ ਦਿਨ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਵਰਗਾ ਸ਼ੇਰ ਜੰਮਿਆ। ਨਾ ਸਿਰਫ ਇੱਕ ਮਾਂ ਪਰ ਹੌਸਲੇ ਦੀ ਮੂਰਤ, ਮਜ਼ਬੂਤੀ ਦੀ ਮਿਸਾਲ ਤੇ ਹਰ ਮਾਂ ਲਈ ਪ੍ਰੇਰਣਾ। ਅੱਜ ਮਾਤਾ ਚਰਨ ਕੌਰ ਜੀ ਦਾ ਜਨਮ ਦਿਨ ਹੈ। ਇਸ ਦੌਰਾਨ ਦੀ ਇੱਕ ਖੂਬਸੂਰਤ ਵੀਡੀਓ ਵੀ ਸਿੱਧੂ ਦੀ ਹਵੇਲੀ ਤੋਂ ਸਾਹਮਣੇ ਆਈ ਹੈ। ਆਪਣੇ ਤੇ ਮਾਤਾ ਚਰਨ ਕੌਰ ਦੇ ਜਨਮ ਦਿਨ ਤੇ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਮਿਊਜ਼ੀਕਲ ਆਰਟਿਸਟ ਪਾਲ ਸਮਾਓ ਇਸ ਜਸ਼ਨ ਦੇ ਪਲ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਹੁੰਚੇ ਨੇ ਅਤੇ ਆਪਣੀਆਂ ਖੁਸ਼ੀਆਂ ਵੰਡਣ ਦੇ ਲਈ ਪਹੁੰਚੇ ਨੇ। ਉਹਨਾਂ ਨੇ ਨਿੱਕੇ ਸਿੱਧੂ ਅਤੇ ਮਾਤਾ ਚਰਨ ਕੌਰ ਦੇ ਨਾਲ ਕੇਕ ਕੱਟਿਆ। ਇਹਨਾਂ ਤਸਵੀਰਾਂ ਨੂੰ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ ਤੇ ਫੈਨ ਸਿੱਧੂ ਨੂੰ ਮਿਸ ਕਰ ਰਹੇ ਨੇ। ਜਦੋਂ ਜ਼ਿੰਦਗੀ ਨੇ ਇੱਕ ਲਾਡਲਾ ਪੁੱਤ ਖੋਹ ਲਿਆ ਹੋਵੇ ਤਾਂ ਸਾਰੇ ਸੋਚ ਰਹੇ ਸੀ ਕਿ ਮਾਂ ਕਿਵੇਂ ਸਹੇਗੀ। ਚਰਨ ਕੌਰ ਮਾਤਾ ਨੇ ਸਾਬਤ ਕਰ ਦਿੱਤਾ ਕਿ ਉਹ ਖੁਦ ਇੱਕ ਮਾਂ ਨਹੀਂ ਬਣੀ, ਉਹ ਸਿੱਧੂ ਦੀ ਆਵਾਜ਼ ਵੀ ਬਣੀ। ਅੱਜ ਪਿੰਡ ਦੇ ਦਰਵਾਜ਼ੇ ਦੇ ਵਿੱਚ ਖੜੀ ਹਰ ਹਰ ਲੋੜਵੰਦ ਦੇ ਹੱਕ ਲਈ ਆਵਾਜ਼ ਬੁਲੰਦ ਕਰਦੀ ਹੈ। ਉਹ ਮਾਂ ਨੇ ਆਪਣੇ ਬੇਟੇ ਦੇ ਇਨਸਾਫ ਦੇ ਲਈ ਹੌਸਲੇ ਦੇ ਨਾਲ ਜਿਹੜਾ ਹੈ ਹੌਸਲੇ ਦੇ ਨਾਲ ਉਹ ਖੜੇ। ਜਨਮ ਦਿਨ ਦੀਆਂ ਉਹਨਾਂ ਨੂੰ ਲੱਖ ਲੱਖ ਵਧਾਈਆਂ। ਉਹਨਾਂ ਦੀ ਉਮਰ ਲੰਮੀ ਹੋਵੇ, ਚੰਗੀ ਸਿਹਤ ਹੋਵੇ, ਹਰ ਮੰਨਤ ਉਹਨਾਂ ਦੀ ਪੂਰੀ ਹੋਵੇ।
ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਸਕਸੈਸਫੁਲ ਸਿੰਗਰ ਵਜੋਂ ਆਪਣਾ ਨਾਂ ਦਰਜ ਕਰਵਾ ਚੁੱਕੇ ਗਾਇਕ ਨਿੰਜਾ ਇਨੀ ਦਿਨੀ ਐਕਟਿੰਗ ਦੇ ਵਿੱਚ ਮੁੜ ਵਾਪਸੀ ਕਰਨ ਜਾ ਰਹੇ ਨੇ। ਗਾਇਕ ਨਿੰਜਾ ਜਲਦ ਹੀ ਵੈਬ ਸੀਰੀਜ਼ ਸ਼ਾਹੀ ਮਾਜਰਾ 2 ਦੇ ਨਾਲ ਵਾਪਸੀ ਕਰਨ ਜਾ ਰਹੇ ਨੇ। ਉਹਨਾਂ ਦੀ ਮੋਸਟ ਅਵੇਟਡ ਸੀਰੀਜ਼ ਦਾ ਨਿਰਦੇਸ਼ਨ ਪ੍ਰੇਮ ਸਿੱਧੂ ਕਰਨਗੇ। ਕ੍ਰਾਈਮ ਡਰਾਮੈਟਿਕ ਸੀਰੀਜ਼ ਦੇ ਰੂਪ ਦੇ ਵਿੱਚ ਸਾਹਮਣੇ ਲਿਆਂਦੀ ਜਾ ਰਹੀ ਹੈ ਇਸ ਪੰਜਾਬੀ ਵੈਬ ਸੀਰੀਜ਼ ਦੀ ਮੇਕਿੰਗ ਅਤੇ ਪ੍ਰੈਜੈਂਟੇਸ਼ਨ OTT platform ਚੌਪਾਲ ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਲ 2022 ਦੇ ਵਿੱਚ ਸਟ੍ਰੀਮ ਹੋਈ ਵੈਬ ਸੀਰੀਜ਼ ਸ਼ਾਹੀ ਮਾਜਰਾ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਇਸ ਸੀਰੀਜ਼ ਦੇ ਪਹਿਲੇ ਭਾਗ ਦੇ ਵਿੱਚ ਨਿੰਜਾ, ਨਿਕੇਤ ਢਿੱਲੋਂ, ਸਾਵਨ, ਅਨੀਤਾ ਅਤੇ ਹਨੀ ਮੱਟੂ ਵੀ ਜਿਹੜਾ ਲੀਡਿੰਗ ਰੋਲ ਦੇ ਵਿੱਚ ਨਜ਼ਰ ਆਏ। ਜਦੋਂ ਨਵੇਂ ਸੀਜ਼ਨ ਦੇ ਵਿੱਚ ਅਹਿਮ ਕਿਰਦਾਰਾਂ ਦੀ ਹੁਣ ਵਾਪਸੀ ਹੋਣ ਲੱਗੀ ਹੈ ਤਾਂ ਜਿਹੜੇ ਫੈਨਸ ਨੇ ਉਹ ਕਾਫੀ ਜ਼ਿਆਦਾ ਐਕਸਾਈਟਿਡ ਨੇ। ਪਹਿਲੇ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਹੁਣ ਗਾਇਕ ਨਿੰਜਾ ਫਿਰ ਤੋਂ ਵਾਪਸੀ ਕਰਨ ਜਾ ਰਹੇ ਨੇ ਆਪਣੀ ਸੀਰੀਜ਼ ਦੇ ਪਾਰਟ 2 ਦੇ ਨਾਲ। ਤਾਂ ਇਹ ਸੀਗਾ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਖਬਰਾਂ ਜੋ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਵਾਇਰਲ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਤੇ ਟੀਵੀ ਐਨਆਰਆਈ ਤੇ।